ਆ ਪੰਜਾਬੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੋਗ ਤੇ। ਤੇ ਕੱਲ ਤੁਸੀਂ ਵੇਖਿਆ ਆਪਾਂ ਜਰਮਨੀ ਆਏ ਆ ਤੇ ਅੱਜ ਆਪਾਂ ਇੱਕ ਬਿਊਟੀਫੁਲ ਪਲੇਸ ਤੇ ਚੱਲੇ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਮੇਰੇ ਚਾਚੇ ਜੀ ਹੁਣੀ ਦਾ ਰੈਸਟੋਰੈਂਟ ਆ ਤੇ ਇੱਥੇ ਆ ਨਾਮ ਆ ਜਰਮਨੀ 'ਚ ਲਿਖਿਆ ਆ ਦੇਸੀ ਇੰਡੀਅਨ ਰੈਸਟੋਰੈਂਟ, ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਆ ਮੇਨ ਜਿੱਦਾਂ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਇਹ ਲਿਖਿਆ ਵਾ ਜਰਮਨੀ ਭਾਸ਼ਾ ਦੇ ਵਿੱਚ। ਤੇ ਆਹ ਬਹੁਤ ਸੋਹਣੀ ਡੈਕੋਰੇਸ਼ਨ ਹੋਈ ਆ, ਇੰਡੀਅਨ ਦਿੱਤਾ ਪੂਰਾ ਇੰਡੀਅਨ ਵਾਲੀ ਥੀਮ ਆ ਬਾਹਰ। ਤੇ ਇੱਧਰ ਇੰਡੀਅਨ ਇੱਥੇ ਬਹਿ ਕੇ ਖਾ ਸਕਦੇ ਆ। ਇੰਡੀਅਨ ਮੂਰਤੀਆਂ ਵੀ ਹੈਗੀਆਂ ਲਾਈਵ, ਜਿੱਦਾਂ ਇੱਕ ਇੱਧਰ ਵੀ ਅੱਜ ਕੱਲ੍ਹ ਛਤਰੀਆਂ ਵੀ ਹੈਗੀਆਂ ਇੱਥੇ। ਇੱਥੇ ਜੇ ਕਿਸੇ ਨੇ ਖਾਣਾ ਹੋਵੇ ਇੰਡੀਅਨ ਫੂਡ, ਉਹ ਘਰੇ ਵੀ ਆਰਡਰ ਕਰ ਸਕਦਾ। ਇਹਨਾਂ ਦੇ ਨੰਬਰ 'ਤੇ ਮੈਂ ਦੇ ਦੂੰਗਾ ਤੁਹਾਨੂੰ ਥੱਲੇ ਨੰਬਰ, ਤੇ ਇਹਨਾਂ ਦੇ ਨੰਬਰ 'ਤੇ ਤੁਸੀਂ ਆਪਣਾ ਜੋ ਖਾਣਾ ਉਹ ਦੱਸ ਦਿਓ ਤੇ ਇਹਨਾਂ ਨੇ ਤੁਹਾਡੇ ਡਿਲੀਵਰੀ ਵੀ ਕਰ ਦੇਣੀ ਇੰਡੀਅਨ ਫੂਡ। ਕਾਕਟੇਲਸ ਵਗੈਰਾ ਵੀ ਇਹ ਕਰ ਦਿੰਦੇ ਆ ਡਿਲੀਵਰੀ, ਜੋ ਤੁਸੀਂ ਜਿੱਦਾਂ ਜਿਹੜੀ ਵੀ ਚੀਜ਼ ਪੀਣੀ ਹੁੰਦੀ ਆ, ਡਰਿੰਕ ਵਗੈਰਾ ਦੂਜਾ ਤੀਜਾ। ਇਹਨਾਂ ਦੀ ਮੈਂ ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਤੇ ਦੇ ਦੂੰਗਾ ਤੇ ਤੁਸੀਂ ਜ਼ਰੂਰ ਚੈੱਕ ਆਊਟ ਕਰਿਓ। ਬਾਹਰੋਂ ਇਹਨਾਂ ਦੇ ਇੱਕ ਰੋਡ ਜਾਂਦਾ ਵਾ, ਆ ਕਾਰ ਆ, ਥੋੜ੍ਹੀ ਜਿਹੀ ਕੰਸਟਰਕਸ਼ਨ ਚੱਲਣ ਡਈ ਇੱਧਰ ਤੇ ਇੱਧਰਲੀ ਸਾਈਡ ਤੇ। ਘੰਟਾ ਇੱਕ ਡਰਾਈਵ ਕਰਨ ਤੋਂ ਬਾਅਦ ਫਿਰ ਆਪਾਂ ਫਾਈਨਲੀ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਗਏ ਹਾਂ। ਤੁਹਾਨੂੰ ਉਹਦਾ ਵੀ ਵਿਊ ਇਹ ਦਿਖਾਉਂਦੇ ਹਾਂ। ਆਹ ਇੱਕ ਵੱਡਾ ਜਿਹਾ ਪਿੱਲਰ ਜਿਹੇ ਟਾਈਪ ਦਾ ਬਣਾਇਆ ਇਹਨਾਂ ਨੇ, ਪਤਾ ਨਹੀਂ ਇਹ ਕੀ ਚੀਜ਼ ਆ, ਇਹਨਾਂ ਦੀ ਭਾਸ਼ਾ 'ਚ ਲਿਖਿਆ ਹੈ ਸਾਰੀ ਲੈਂਗੁਏਜ। ਇੱਕ ਛੋਟਾ ਜਿਹਾ ਪੁਲ ਆ, ਇੱਥੋਂ ਪਾਣੀ ਛੱਡਣ ਡੇ ਆ, ਉਹ ਗਾੜੀ ਡੈਮ ਆ। ਤੇ ਇੱਧਰ ਕਿਸ਼ਤੀਆਂ ਵਗੈਰਾ ਵੀ ਚੱਲਦੀਆਂ, ਹੁਣ ਚੱਲਣ ਨਹੀਂ ਡਈਆਂ। ਇਹ ਪਲੇਸ ਨਾ ਐਡਵੈਂਚਰ ਵਾਸਤੇ ਆ, ਜਿੱਦਾਂ ਜੇ ਨੇਚਰ ਨਾਲ ਵੇਖਣਾ ਹੋਵੇ ਨਾ, ਨੇਚਰ ਨਾਲ ਜੁੜਨਾ ਤੇ ਬਹੁਤ ਵਧੀਆ ਪਲੇਸ ਹੈ। ਤੇ ਆਹ ਤੁਹਾਨੂੰ ਫੁੱਲ ਵੀ ਦਿਖਾਉਂਦੇ, ਬਹੁਤ ਟਾਈਪ ਦੇ ਫੁੱਲ ਐਂ ਕਿੱਦਾਂ ਦੇ ਫੁੱਲ ਇੱਥੇ। ਆਹ ਫੁੱਲ ਆ ਇੱਕ, ਉਹ ਗਾੜੀ ਫੁੱਲ ਆ, ਹੋਰ ਵੀ ਵਾਈਟ ਆ, ਪਿੰਕ ਕਲਰ ਦੇ ਫੁੱਲ ਵੀ ਹੈਗੇ ਲੱਗੇ ਇੱਥੇ। ਤੇ ਇੱਧਰ ਸਾਰਾ ਫੋਰੈਸਟ ਵਗੈਰਾ, ਦਰਖਤਾਂ ਤੇ ਵੀ ਲੱਗੇ ਆ ਪੱਤੇ, ਥੱਲੇ ਟਾਹਣੀਆਂ ਤੇ ਲੱਗੇ ਲੱਗੇ ਹੀ ਆ, ਜਿਹੜੀ ਟਰੰਕ ਹੁੰਦੀ ਨਾ, ਇੱਥੇ ਵੀ ਲੱਗੇ ਆ। ਡਿਫਰੈਂਟ ਟਾਈਪ ਦੇ ਫਲਾਵਰ ਹੈਗੇ ਇੱਥੇ। ਇੱਥੇ ਨਾ ਚਿੜੀਆਂ ਦੀ ਆਵਾਜ਼ਾਂ ਵੀ ਆਉਣ ਡੀਆਂ, ਸ਼ਾਇਦ ਤੁਹਾਨੂੰ ਸੁਣੇ। ਉੱਦਾਂ ਸਾਰੇ ਥਾਂ ਨਾ ਇੱਥੇ ਚਿੜੀਆਂ ਦੀ ਆਵਾਜ਼ਾਂ ਬੜੀਆਂ ਆਉਂਦੀਆਂ। ਐਨ ਸ਼ਾਂਤ ਪਲੇਸ ਆ, ਨਾ ਕੋਈ ਚੂੰ ਨਾ ਕੋਈ ਪੈ ਨਾ ਕੋਈ ਹਾਰਨ। ਤੁਰ ਕੇ ਜਿੱਦਾਂ ਤੁਰਦੇ ਆ ਨਾ, ਉਹਨਾਂ ਦੇ ਵੀ ਪੈਰਾਂ ਦੀ ਕਦਮਾਂ ਦੀ ਵੀ ਆਵਾਜ਼ ਆਉਂਦੀ ਆ ਇੱਥੇ।
ਉੱਥੋਂ ਫਿਰ ਆਪਾਂ ਆ ਕੇ ਤੇ ਆਪਾਂ ਸਿਟੀ ਦੇ ਵਿੱਚ ਆ ਗਏ ਆ। ਇੱਥੇ ਵੀ ਇੱਕ ਪਾਰਕ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਨਾਲੇ ਇੱਥੇ ਦਾ ਵਿਊ, ਇੱਥੇ ਬਿਲਡਿੰਗਾਂ ਵਗੈਰਾ ਜਿੱਦਾਂ ਨਾ ਬਹੁਤ ਸੋਹਣੀਆਂ ਜਿਹੀਆਂ ਬਣੀਆਂ ਵਾ, ਤੁਹਾਨੂੰ ਉਹ ਵੀ ਦਿਖਾਉਣਾ ਮੈਂ। ਆਹ ਗਲੀ ਬਣੀ ਆ ਤੇ ਇਹਦੀ 5 ਦੀ ਸਪੀਡ ਆ, 5 ਤੋਂ ਤਾਂ ਨਹੀਂ ਜਾਣਾ, ਫਿਰ ਵੀ ਲੋਕ ਜਾਂਦੇ ਤੇ ਬਹੁਤ ਸੋਹਣੀਆਂ ਬਣੀਆਂ ਬਿਲਡਿੰਗਾਂ ਵਗੈਰਾ। ਆਪਾਂ ਫੇਰ ਆ ਰੋਡ ਦੇ ਲਾਗੇ ਲਾਗੇ ਪਾਰਕ ਆ ਤੇ ਇੱਧਰਲੀ ਸਾਈਡ ਤੋਂ ਹੁਣ ਪਿੱਛੇ ਉਹ ਹੈਗਾ ਪਾਣੀ ਸਟੋਰ ਕੀਤਾ। ਤੋਂ ਆਪਾਂ ਆ ਗਏ ਆ ਤੇ ਘੁੰਮ ਫਿਰ ਕੇ ਤੇ ਹੁਣ ਭੁੱਖ ਲੱਗੀ ਸੀ ਤੇ ਰੋਟੀ ਖਾਣ ਆਏ ਤੇ ਆਪਾਂ ਆ ਹੋਟਲ ਤੇ ਰੁਕੇ ਆ, ਰੈਸਟੋਰੈਂਟ ਤੇ, ਸੌਰੀ। ਆ ਰੈਸਟੋਰੈਂਟ ਆ, ਇਹ ਵੀ ਇੰਡੀਅਨ ਆ, ਨਾਮ ਇਹਨਾਂ ਦਾ ਗਣੇਸ਼ ਆ, ਦਾ ਟੇਸਟ ਆਫ ਇੰਡੀਆ। ਤੇ ਇਹ ਵੀ ਜਿਨ੍ਹਾਂ ਦਾ ਪਹਿਲਾ ਹੋਟਲ ਹੈ ਜਿੱਥੋਂ ਆਪਾਂ ਨਾਸ਼ਤਾ ਕੀਤਾ ਤੇ ਉੱਥੇ ਆ, ਇਹ ਇਹਨਾਂ ਦਾ ਸੈਕਿੰਡ ਹੋਟਲ ਆ, ਸੌਰੀ ਰੈਸਟੋਰੈਂਟ। ਤੇ ਆਪਾਂ ਐਂਟਰੈਂਸ ਤੋਂ ਵੀ ਤੁਹਾਨੂੰ ਦਿਖਾਉਂਦੇ ਅੰਦਰ ਕਿੱਦਾਂ ਦਾ। ਅਸੀਂ ਹੁਣ ਹੋਟਲ ਤੋਂ ਪ੍ਰਸ਼ਾਦਾ ਛਕ ਕੇ ਆ ਗਏ ਹਾਂ ਤੇ ਮੈਂ ਤੁਹਾਨੂੰ ਲਿੰਕ ਤੇ ਲੋਕੇਸ਼ਨ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੱਸ ਦੇ ਪ੍ਰੋਵਾਈਡ ਕਰੂੰਗਾ ਤੇ ਤੁਸੀਂ ਜ਼ਰੂਰ ਚੈੱਕ ਆਊਟ ਕਰਿਓ। ਤੇ ਫਿਰ ਆਪਾਂ ਮਿਲਦੇ ਅਗਲੇ ਵਲੋਗ 'ਤੇ, ਓਨੇ ਚਿਰ ਲਈ ਬਾਏ ਬਾਏ।